ਦਰਬਾਰ ਦੇ ਵਿੱਚ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਦਾਤਿਆਂ ਦੇ ਚਰਨਾਂ ਦੇ ਵਿੱਚ ਔਰ
ਸੋਹਣੇ ਦਿਲਬਰ ਨੂੰ ਕਿਰਦਾਰ ਦੀ ਪੂਜਾ ਕਰਨੀ ਏ, ਤੂੰ ਸਾਂਭ ਮਸੀਹ।
चारों तरफ मेरी ਵੱਲ ਨਜ਼ਰ ਕਰ, ਜੀ ਜਾਨ ਤੇਰੇ ਨਾਮ ਤੋਂ ਮੈਂ ਸੁੱਟਿਆ ਕੁਰਬਾਨ ਕਰ, ਅਬਦੁਲ ਕਾਦਰਾ ਕੰਗਾਲ।
ਇਸ ਪਰਿਵਾਰ ਨੂੰ ਤੰਦਰੁਸਤੀਆਂ ਦੀ।
ਥੋੜ੍ਹੀ ਬਹੁਤੀ ਆਪਣਾ ਆਪਣੀ ਸ਼ਰਧਾ।
ਸ਼ਰਧਾ ਨਾਲ ਪਾਈ ਜਾਓ ਸਾਰੇ ਜਣੇ।
ਠੀਕ ਹੈ।
ਨਹੀਂ, ਨਹੀਂ, ਦੇ ਵਿੱਚ ਆਪਣੇ ਮੇਲੇ ਤੇ ਮੇਲੇ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਪ੍ਰੋਗਰਾਮ ਹੋਣ ਤੇ ਸਭ ਤੁਹਾਡੀ ਜੈ ਜੈਕਾਰ ਹੋਵੇ, ਸਭ ਸੰਗਤਾਂ ਨਿਹਾਲ ਹੋ ਕੇ ਜਾਣ, ਸਭ ਖਾਲੀ ਝੋਲੀਆਂ ਭਰ ਕੇ ਜਾਣ। ਜੈਕਾਰਾ ਲਾਲਾਂ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ।
ਜੈਕਾਰਾ ਬਾਬਾ ਲੱਖ ਦਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਜਤਿੰਦਰ ਸਿੰਘ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਤੁਹਾਡਾ ਧੰਨਵਾਦ ਇੱਥੇ ਆਉਣ ਦਾ, ਸਾਰੀ ਸੰਗਤ ਦਾ। ਸਾਨੂੰ ਬਹੁਤ ਬਹੁਤ ਖੁਸ਼ੀ ਆ ਜੀ। ਅਸੀਂ ਇੱਥੇ ਪਹਿਲੀ ਵਾਰੀ ਮੇਲਾ ਕਰਾ ਰਹੇ ਹਾਂ ਬਾਬਾ ਜੀ ਦੀ ਜਗ੍ਹਾ ਤੇ, ਤੇ ਇਸ ਕਰਕੇ ਸਾਰਾ ਹੀ ਸੰਗਤ ਦਾ ਧੰਨਵਾਦ, ਤੁਹਾਡਾ ਵੀ ਇੱਥੇ ਆਇਆਂ ਦਾ ਸਾਰਿਆਂ ਦਾ ਧੰਨਵਾਦ ਜੀ।
ਦਰਬਾਰ ਦਾ ਪੂਰਾ ਨਾਂ ਲੈ ਦਿਓ, ਜ਼ਿਲ੍ਹੇ ਦਾ ਪੂਰਾ ਨਾਂ ਲੈ ਦਿਓ।
ਸਾਡਾ ਜੀ ਪਿੰਡ ਪੈਂਦਾ ਜੀ ਇਹ ਨਵਾਂ ਪਿੰਡ ਗੇਟ ਵਾਲਾ, ਜ਼ਿਲ੍ਹਾ ਕਪੂਰਥਲਾ ਜੀ।
ਤੇ ਦਰਬਾਰ ਦਾ ਨਾਂ ਜੀ ਬਾਬਾ ਲੱਖ ਦਾ ਜੀ ਜਗ੍ਹਾ ਆ ਜੀ। ਵੈਸੇ ਅਸੀਂ ਉਹਦਾ ਬਾਬਾ ਪਿੱਪਲ ਵਾਲਾ ਕਹਿੰਦੇ ਜੀ ਇਹਨੂੰ।
ਠੀਕ ਹੈ।
ਸਾਡੇ ਬਜ਼ੁਰਗ ਇੱਥੇ ਬਹੁਤ ਸੰਨ 1960 ਦੇ ਕਰੀਬ ਆਏ ਹੋਏ ਆ, ਉਦੋਂ ਦੀ ਜਗ੍ਹਾ ਇੱਥੇ, ਉਦੋਂ ਦੇ ਬਾਬੇ ਨੂੰ ਬੜਾ ਬਜ਼ੁਰਗ ਸਾਡੇ ਮੰਨਦੇ ਸੀ। ਫਿਰ ਅਸੀਂ ਉਦੋਂ ਦੇ ਆਏ ਆ ਬਾਬੇ ਦੀ ਕਿਰਪਾ ਨਾਲ ਇੱਥੇ ਬਹੁਤ ਬਹੁਤ, ਮਤਲਬ ਬਾਬਾ ਜੀ ਦੀ ਸਾਨੂੰ ਬਹੁਤ ਕਿਰਪਾ ਬਾਬੇ ਦੀ, ਸਾਡੇ ਇੱਥੇ ਬਹੁਤ ਵੱਡਾ ਹੱਥ ਆ। ਇਸ ਕਰਕੇ ਅਸੀਂ ਇਹ ਪਹਿਲਾ ਮੇਲਾ ਕਰਾ ਰਹੇ ਇੱਥੇ।
ਗੱਲ ਕਰੀਏ ਆਪਾਂ ਸੰਗਤਾਂ ਦੀ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਸੰਗਤਾਂ ਲਈ ਵੇਖੋ ਜੀ, ਆਪਾਂ ਖੁੱਲਾ ਲੰਗਰ ਚੱਲੂਗਾ ਸਾਰਾ ਦਿਨ, ਚਾਹ ਪਕੌੜਾ, ਕੋਲਡ ਡਰਿੰਕ ਵਗੈਰਾ, ਦਾਲ ਫੁਲਕਾ, ਪ੍ਰਸ਼ਾਦਾ, ਪੰਡਾਲ ਲਾਏ ਆ ਸੰਗਤਾਂ ਦੀ ਸਹੂਲਤ ਵਾਸਤੇ। ਸਾਰੀਆਂ ਚੀਜ਼ਾਂ ਜੋ ਜੋ ਇੱਥੇ ਚਾਹੀਦੀਆਂ, ਆਪਾਂ ਜਿੰਨਾ ਕਿ ਬਾਬੇ ਦੀ ਕਿਰਪਾ ਨਾਲ ਜਿੰਨਾ ਸਾਡਾ ਕੋਈ ਸੰਯੋਗ ਆ, ਵੱਧ ਤੋਂ ਵੱਧ ਅਸੀਂ ਕੀਤਾ ਹੋਇਆ ਜੀ।
ਬਾਬਾ ਜੀ ਦਰਬਾਰ ਦਾ ਨਾਮ ਪੂਰਾ ਦੱਸ ਦਿਓ।
ਬਾਬਾ ਜੀ ਦੇ ਦਰਬਾਰ ਦਾ ਨਾਮ ਜੀ ਬਾਬਾ ਲੱਖ ਦਾ ਦਰਬਾਰ, ਬਾਬਾ ਪਿੱਪਲ ਵਾਲਾ ਵੀ ਇਹਨੂੰ ਕਹਿ ਸਕਦੇ ਆ ਜੀ।
ਠੀਕ ਹੈ, ਸਵੇਰ ਦੇ ਕੀ ਪ੍ਰੋਗਰਾਮ ਚੱਲ ਰਹੇ ਤੇ ਅੱਗੇ ਕੀ ਪ੍ਰੋਗਰਾਮ ਹੈ?
ਵੇਖੋ ਜੀ, ਸਵੇਰ ਦਾ ਆਪਾਂ ਪਹਿਲਾਂ ਤੇ ਜੀ ਟੈਂਟ ਵਗੈਰਾ ਲਾਇਆ, ਸਟੇਜ ਵਗੈਰਾ ਲਾ ਕੇ ਬਾਬਾ ਜੀ ਦਾ ਪਹਿਲਾਂ ਇੱਥੇ ਲੰਗਰ ਚਾਲੂ ਕੀਤਾ, ਨਾਲ ਬਾਬਾ ਜੀ ਸਜਾਵਟ ਕੀਤੀ ਹੋਈ ਆ ਤੇ ਬਾਕੀ ਹੁਣ ਚਾਲੂ ਹੋਣਾ ਜੀ ਬਾਕੀ ਸਾਰਾ ਪ੍ਰੋਗਰਾਮ ਬਾਬਾ ਜੀ ਦੀ।
ਤੁਸੀਂ ਆਪਣਾ ਪੂਰਾ ਨਾਮ ਲੈ ਦਿਓ ਤੇ।
ਮੇਰਾ ਨਾਮ ਜਤਿੰਦਰ ਸਿੰਘ ਜੀ ਖਹਿੜਾ।
ਠੀਕ ਹੈ ਜੀ।
ਹਾਂਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਜੀ।
ਸਰ, ਤੁਹਾਡਾ ਪੂਰਾ ਨਾਮ ਲੈ ਦਿਓ। ਅੱਗੇ ਆਇਓ ਤੁਸੀਂ ਵੀ ਨਾਲ।
ਸਰ ਕੁਲਦੀਪ ਸਿੰਘ, ਸਰਪੰਚ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਇਹ ਖੁਸ਼ੀ ਜੀ, ਪੈਰ ਭੁੰਜੇ ਨਹੀਂ ਲੱਗਣ ਦੇ ਜੀ ਕੱਲ ਦੇ ਸਾਡੇ ਤੇ, ਤੇ ਬਹੁਤ ਉਤਸ਼ਾਹ ਆ ਜੀ। ਸਵੇਰ ਦੀ ਸਾਰੀ ਸੰਗਤ 4 ਵਜੇ ਦੀ ਲੱਗ ਕੇ ਤੇ ਸਾਰਾ ਹੀ ਅਰੇਂਜਮੈਂਟ ਸਾਂਭਦੀ ਪਈ ਆ ਜੀ।
ਪਹਿਲਾ ਮੇਲਾ, ਕਿੰਨੀ ਕੁ ਐਕਸਾਈਟਮੈਂਟ ਰਹੀ ਹੈ?
ਪਹਿਲਾ ਮੇਲਾ ਵਾ, ਮੈਂ ਕਹਿੰਦਾ ਵੀ ਜਿੱਦਾਂ ਬੰਦੇ ਨੂੰ ਵਿਆਹ ਵਾਲੇ ਨੂੰ ਚਾਅ ਹੁੰਦਾ ਮੁੰਡੇ ਨੂੰ, ਇਸ ਤੋਂ ਵੀ ਜ਼ਿਆਦਾ ਸਾਨੂੰ ਚਾਅ ਆ ਜੀ।
ਸਰਪੰਚ ਸਾਹਿਬ, ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਸਾਡਾ ਨਵਾਂ ਪਿੰਡ ਖੇਟ ਵਾਲਾ, ਡੇਰਾ ਅੰਬਰਸਰੀਆਂ ਦਾ, ਜ਼ਿਲ੍ਹਾ ਕਪੂਰਥਲਾ।
ਖਹਿੜਾ ਪਰਿਵਾਰ। ਸੰਗਤਾਂ ਨੇ ਵੀ ਇੱਥੇ ਦੂਰੋਂ ਦੂਰੋਂ ਆਣਾ, ਹੁੰਮ ਹੁਮਾ ਕੇ ਆਣਾ, ਉਹਨਾਂ ਵਾਸਤੇ ਕੀ ਕੀ
ਖਹਿੜਾ ਪਰਿਵਾਰ। ਸਾਰਿਆਂ ਲਈ ਲੰਗਰ, ਫੁਲਕਾ, ਚਾਹ ਪਾਣੀ, ਸਾਰਾ ਕੁਝ, ਠੰਡਾ ਪਾਣੀ, ਸਾਰਾ ਕੁਝ ਅਵੇਲੇਬਲ ਆ। ਬਹੁਤ ਧੰਨਵਾਦ ਆ, ਜਿੱਥੋਂ ਦੂਰੋਂ ਨੇੜਿਓਂ ਸੰਗਤ ਆ ਰਹੀ, ਬਹੁਤ ਧੰਨਵਾਦ ਆ ਜੀ।
ਦਰਬਾਰ ਦਾ ਪੂਰਾ ਨਾਮ ਲੈ ਦਿਓ ਤੇ ਜ਼ਿਲ੍ਹੇ ਦਾ ਨਾਮ ਤੁਸੀਂ ਲੈਤਾ, ਦਰਬਾਰ।
ਪੀਰ ਬਾਬਾ ਲੱਖ ਦਾਤਾ ਜੀ।
ਅੱਛਾ, NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਇਹ ਬਹੁਤ ਜ਼ਿਆਦਾ ਜੀ, ਸਾਰੇ ਪਿੰਡ ਦਾ ਸਹਿਯੋਗ ਦੇ ਨਾਲ ਚੱਲ ਰਿਹਾ ਜੀ।
ਠੀਕ ਹੈ। ਹਾਂਜੀ। ਤੁਸੀਂ ਸਾਡੇ ਚੈਨਲ ਰਾਹੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਸੰਗਤਾਂ ਨੂੰ?
ਮੈਂ ਕਹਿੰਦਾ ਜੀ, ਮੇਲੇ 'ਚ ਵੱਧ ਚੜ ਕੇ ਹਾਜ਼ਰੀ ਲਵਾਓ ਜੀ, ਹਾਜ਼ਰੀ ਲਵਾਓ।
ਠੀਕ ਹੈ ਜੀ। ਹਾਂਜੀ ਸਰ, ਜੈ ਮਸਤਾਂ ਦੀ।
ਜੈ ਮਸਤਾਂ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਸਰ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਸਾਨੂੰ ਬਾਬਾ ਜੀ ਦੇ ਮੇਲੇ ਦੀ।
ਠੀਕ ਹੈ।
ਹਾਂਜੀ।
ਕੱਲ ਬਰਸਾਤ ਦਾ ਮੌਸਮ ਵੀ ਸੀਗਾ, ਉਹਨੇ ਵੀ ਆਪਣਾ ਰੰਗ ਵਿਖਾਇਆ।
ਹਾਂਜੀ।
ਕਿੱਦਾਂ ਦਾ ਰਹਾ ਫਿਰ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋਇਆ?
ਬਸ ਇਹ ਬਾਬਾ ਜੀ ਨੇ ਕੀਤੀ ਕਿਰਪਾ, ਅੱਜ ਦਿਨ ਲੱਗ ਗਿਆ ਜੀ, ਬਹੁਤ ਵਧੀਆ ਲੱਗਾ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਬਸ ਇਹ ਅੱਜ ਨੌਜਵਾਨ ਪੀੜ੍ਹੀ ਨੂੰ ਬਸ ਨਸ਼ੇ ਛੱਡੋ ਤੇ ਆਪਣਾ ਗੁਰੂ ਦੇ ਲੜ ਲੱਗੋ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਹਿਤ ਸ਼ਰਮਾ ਜੀ।
ਅੱਜ ਮੇਲੇ ਦੀ ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਹੈ, ਦੱਸੋ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਵਿਆਹ ਜਿੰਨਾ ਚਾਅ ਜੀ ਮੇਲੇ ਦਾ। ਬਾਬਾ ਲੱਖ ਦਾਤਾ ਜੀ ਦੀ ਕਿਰਪਾ ਦੇ ਨਾਲ ਪਹਿਲਾ ਮੇਲਾ ਇਸ ਦਰਬਾਰ ਤੇ ਹੋਣ ਜਾ ਰਿਹਾ ਹੈ। ਜਿਹੜਾ ਇਹ ਦਰਬਾਰ ਦੀ ਜਿਹੜੀ ਮਾਨਤਾ ਹੈ ਤਾਂ 45-50 ਸਾਲ ਤੋਂ ਪਹਿਲਾਂ ਦੀ ਚੱਲਦੀ ਆ ਰਹੀ ਆ। ਭੰਡਾਰਾ, ਲੰਗਰ ਭੰਡਾਰਾ ਪਹਿਲਾਂ ਚੱਲਦਾ ਸੀ। ਜਿਹੜਾ ਸੱਭਿਆਚਾਰ ਪ੍ਰੋਗਰਾਮ ਹੈ, ਇਹ ਸਾਡੇ ਨਗਰ ਦੇ ਵਿੱਚ ਪਹਿਲੀ ਵਾਰੀ ਲੱਗਣ ਜਾ ਰਿਹਾ ਜੀ। ਬਹੁਤ ਜ਼ਿਆਦਾ ਖੁਸ਼ੀ ਆ। ਬਾਬਾ ਲੱਖ ਦਾਤਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਦਰਬਾਰ ਤੇ ਮੇਲਾ ਹੋਣ ਜਾ ਰਿਹਾ ਆ, ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ।
ਜੇ ਗੱਲ ਕਰੀਏ ਕਲਾਕਾਰਾਂ ਦੀ, ਕਿਹੜੇ ਕਿਹੜੇ ਕਲਾਕਾਰ ਆ ਰਹੇ?
ਪੰਜਾਬ ਦੇ ਜਿਹੜੇ ਪ੍ਰਸਿੱਧ ਆਵਾਜ਼ ਆ, ਉਹ ਸਾਡੇ ਨਗਰ ਵਿੱਚ ਪਹੁੰਚ ਰਹੀ ਹੈ ਜੀ। ਜਨਾਬ ਕਮਲ ਖਾਨ ਜੀ, 1 ਤੋਂ 3 ਉਹਨਾਂ ਦਾ ਟਾਈਮ ਆ, 3 ਤੋਂ 5 ਜੋਤੀ ਨੂਰਾ ਜੀ ਦਾ ਟਾਈਮ ਆ। ਉਹਨਾਂ ਤੋਂ ਪਹਿਲਾਂ ਸਾਡੇ ਜ਼ਿਲ੍ਹੇ ਦੇ ਹੋਰ ਸਿੰਗਰ ਵੀ, ਨਾਮਵਰ ਸਿੰਗਰ ਪਹੁੰਚ ਰਹੇ ਆ ਜੀ ਦਰਬਾਰ ਤੇ ਹਾਜ਼ਰੀ ਲਵਾਉਣ ਲਈ।
ਮੌਸਮ ਨੇ ਵੀ ਆਪਣਾ ਰੰਗ ਬੜਾ ਵਿਖਾਇਆ, ਕਿੰਨੀ ਕੁ ਘਬਰਾਹਟ ਹੋਈ, ਫਿਰ ਕਿੰਨਾ ਕੁ ਵਿਸ਼ਵਾਸ ਆਇਆ?
ਨਹੀਂ, ਦੇਖੋ ਜੀ, ਬਾਬਾ ਜੀ ਨੇ ਡੋਲਣ ਨਹੀਂ ਦਿੱਤਾ ਸਾਰੀ ਨਗਰ ਨੂੰ। ਸਮੂਹ ਖੈੜਾ ਪਰਿਵਾਰ ਜਿਨ੍ਹਾਂ ਨੇ ਰਾਤ ਵੀ 1 ਵਜੇ ਤੱਕ ਇੱਥੇ ਟਰੈਕਟਰ ਚੱਲਦੇ ਰਹੇ, ਉਹ ਫਿਰ ਸਵੇਰੇ 4 ਵਜੇ ਤੇ ਚੱਲਣ ਡਏ ਆ ਜੀ। ਬੜੀ ਕਿਰਪਾ ਦੇ ਨਾਲ, ਇਹ ਬਾਬਾ ਜੀ ਦੀ ਸਾਰੀ ਕਿਰਪਾ ਦੇ ਨਾਲ ਹੀ ਸੰਗਤ ਨੇ ਜਿਹੜਾ ਆ ਸਹਿਯੋਗ ਕੀਤਾ ਜੀ।
ਅੱਜ ਕੱਲ੍ਹ ਦੇ ਬੱਚੇ WhatsApp ਤੇ Facebook ਤੇ ਆਪਣਾ ਟਾਈਮ ਕਾਫੀ ਵੇਸਟ ਕਰਦੇ ਆ, ਕੀ ਉਹਨਾਂ ਨੂੰ ਸੰਦੇਸ਼, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਦਾਂ ਸਾਡੇ ਪੰਜਾਬ ਜਿਹੜਾ ਆ ਪੀਰਾਂ ਫਕੀਰਾਂ ਦੀ ਧਰਤੀ ਆ, ਗੁਰੂ ਪੀਰਾਂ ਦੀ ਧਰਤੀ ਆ, ਔਰ ਬਾਬਾ ਜੀ ਦੇ ਸਹਿਯੋਗ ਦੇ ਨਾਲ ਦੇਖੋ ਕਿੰਨਾ ਵੱਡਾ ਉਪਰਾਲਾ ਸਮੂਹ ਖੈੜਾ ਪਰਿਵਾਰ ਡੇਰਾ ਅੰਬਰਸਰੀਆਂ ਦੇ ਸਹਿਯੋਗ ਦੇ ਨਾਲ ਹੋਣ ਜਾ ਰਿਹਾ ਹੈ। ਇਹ ਨੌਜਵਾਨਾਂ ਨੂੰ ਬੜਾ ਹੌਸਲਾ ਦੇਣ ਦੀ ਹੈਗੀ ਆ ਇਹ ਲੋੜ। ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚੋ, ਬੇਨਤੀ ਕਰਦੇ ਹਾਂ ਕਿ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ ਅੱਜ ਦੇ ਆਨੰਦ ਦਾ ਜਿਹੜਾ ਆ ਪੂਰਾ ਆਨੰਦ ਮਾਣੋ।
ਆਪਣਾ ਪੂਰਾ ਨਾਮ ਲੈ ਦਿਓ।
ਰੋਹਿਤ ਸ਼ਰਮਾ ਜੀ।
ਤੁਸੀਂ ਸਾਰੇ ਮੈਂਬਰਾਂ ਨੇ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਇੱਥੇ ਵੱਡੇ ਵੱਡੇ ਫੰਕਸ਼ਨ ਸੀ, ਇੱਥੇ ਕੰਧਾਂ ਕੀਤੀਆਂ ਹੋਈਆਂ ਸੀ, ਪਰ ਸਾਨੂੰ ਨਹੀਂ ਇਸ ਤਰ੍ਹਾਂ ਜਗ੍ਹਾ ਦਾ ਪਰ ਇੱਥੇ ਚੱਕੀਆਂ ਨਹੀਂ ਪਹਿਲੇ ਸਮੇਂ 'ਚ, ਜੇ ਸਾਹਮਣੇ ਬੰਦੇ ਚੱਕੀਆਂ ਲਾਈਆਂ, ਉਹ ਚੱਕੀਆਂ ਨਹੀਂ ਚੱਲੀਆਂ, ਫਿਰ ਸਾਨੂੰ
ਸੱਦੋ ਜੋਨੂ ਭਾਈ ਉਹਨਾਂ ਨੂੰ ਸੱਦੋ।
ਚਲੋ, ਇੰਨੀ ਡੂੰਘਾਈ 'ਚ ਨਹੀਂ ਜਾਣ ਦੀ ਲੋੜ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ।
ਲੱਖ ਦਾਤਾ ਜੀ ਦੇ ਸ਼ਾਹੀ ਦਰਬਾਰ ਦੇ ਵਿੱਚ ਇਹ ਪਹਿਲਾ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਹੋਈਆਂ ਸੰਗਤਾਂ ਵਾਸਤੇ। ਸੋ ਮੈਂ ਗੁਜ਼ਾਰਿਸ਼ ਕਰਾਂਗਾ, ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਔਰ ਬੈਠ ਸੋ ਭਰ ਰਿਹਾ ਹੈ।
ਇੱਕ ਸੈਕਿੰਡ, ਇੱਕ ਸੈਕਿੰਡ।
ਸੋ ਸਾਰੇ ਸੇਵਾਦਾਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ।
ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਮੁਸ਼ਕਿਲ ਹੱਲ ਨਾ ਕਰੇ ਤਾਂ ਮੈਂ ਝੂਠਾ।
ਡੁੱਬਦੀ ਨੀ ਬਹਿ ਜੇ ਭਾਵੇਂ ਸਾਰੀ ਖੁਦਾਈ, ਡੁੱਬਦੀ ਨੀ ਬਹਿ ਜੇ ਭਾਵੇਂ। ਓ ਅਲੀ ਅਲੀ ਕਰਕੇ ਮੈਂ ਕੀ।